ਗੁਰੂ ਬਾਬੇ ਦੀ ਗੋਦ ਅੰਦਰ ਆਪ ਸਰਬੱਤ ਮਾਈ ਭਾਈ ਬਹੁਤ ਹੀ ਸਨਮਾਨਯੋਗ ਗੁਰੂ ਰਾਮਦਾਸ ਮਹਾਰਾਜ ਦੇ ਦਰ ਘਰ ਦੇ ਸ਼ਿੰਗਾਰ, ਉਹਨਾਂ ਦੀ ਗੋਦੀ ਚੋਂ ਤਰੁੱਠ ਕੇ ਆਪਣੇ ਨਗਰ ਆਏ ਭਾਈ ਸ਼ੌਕੀਨ ਸਿੰਘ ਜੀ। ਬੜੇ ਪਿਆਰ ਵਾਲੀ ਆਤਮਾ ਨੇ, ਸਾਡੇ ਪਿਤਾ ਸਮਾਨ ਨੇ। ਲੰਮਾ ਸਮਾਂ ਗੁਰੂ ਰਾਮਦਾਸ ਮਹਾਰਾਜ ਦੀ ਗੋਦ ਅੰਦਰ ਉਹ ਜਸ ਗਾ ਰਹੇ ਨੇ ਔਰ ਕਈ ਵਾਰੀ ਅੱਗੇ ਵੀ ਦੀਦਾਰ ਹੁੰਦੇ ਆ। ਬਖਸ਼ੀਆਂ ਹੋਈਆਂ ਰੂਹਾਂ ਦੀ ਨਿਸ਼ਾਨੀ ਹੈ। ਬਖਸ਼ਿਆਂ ਹੋਇਆਂ ਦੇ ਲੱਛਣਾਂ ਤੋਂ ਪਤਾ ਲੱਗਦਾ ਗੁਰਮੁਖੋ, ਕਿਉਂਕਿ ਭਾਈ ਸਾਹਿਬ ਜੀ ਕਈ ਵਾਰੀ ਇਹ ਵਿਚਾਰ ਆਪ ਵੀ ਕਰਦੇ ਹੁੰਦੇ ਵੀ ਗੁਰੂ ਦਾ ਜਿਹੜਾ ਮੰਗਲਾ ਚਰਨ ਹੈ ਨਾ, ਇਹ ਸੁਣ ਕੇ ਜਾਂਦੇ ਆ। ਨਹੀਂ ਤੇ ਆਮ ਸਾਰੇ ਹੀ ਚਲੋ ਸਤਿਕਾਰ ਨੇ, ਜਿਵੇਂ ਜਿਵੇਂ ਕਿਰਪਾ ਹੁੰਦੀ ਸਮੇਂ ਨਾਲ ਫਲ ਪੈਂਦਾ, ਟਾਹਣੀ ਝੁਕਦੀ ਆ। ਨਹੀਂ ਤੇ ਆਮ ਕੀਰਤਨ ਹੁੰਦੇ ਆ ਉਸੇ ਵੇਲੇ ਸਾਜ਼ ਚੁੱਕ ਕੇ ਚਲੇ ਜਾਂਦੇ ਆ। ਸੋ ਉਹਨਾਂ ਦਾ ਵਡੱਪਣ ਹੈ, ਅਸੀਂ ਇਹਨਾਂ ਤੋਂ ਇਹ ਚੀਜ਼ ਸਿੱਖੀ, ਕਿਤੇ ਮੇਲ ਹੋਇਆ, ਸਿੱਖ ਸਿੱਖ ਦਾ ਹੀ ਰਹਿੰਦਾ। ਸੋ ਉਹਨਾਂ ਨੇ ਮਿੱਠੀ ਯਾਦ ਅੰਦਰ ਸਭ ਤੋਂ ਅਮੁੱਲਕ ਚੀਜ਼ ਹੈ ਗੁਰੂ ਕਾ ਕੀਰਤਨ, ਜਿਹਦਾ ਕੋਈ ਮੁੱਲ ਹੀ ਨਹੀਂ ਦੇ ਸਕਦਾ। ਸਾਧ ਸੰਗਤ ਜੀ, ਗੁਰੂ ਸਾਹਿਬ ਮਹਾਰਾਜ ਫਰਮਾਉਂਦੇ ਨੇ, ਕੀਰਤਨ ਨਿਰਮੋਲਕ ਹੀਰਾ, ਤੇ ਹੀਰਿਆਂ ਦਾ ਕੋਈ ਮੁੱਲ ਤੈਅ ਨਹੀਂ ਕਰ ਸਕਦਾ, ਆਨੰਦ ਗੁਣੀ ਗਹੀਰਾ। ਕਹਿੰਦੇ ਗੁਣਾਂ ਦੀ ਖਾਣ ਤੇ ਆਨੰਦ ਮਿਲਦਾ ਹੈ ਸਾਈਂ ਦੇ ਕੀਰਤਨ ਚੋਂ। ਸੋ ਆਪ ਜੀ ਨੇ ਬੜਾ ਸੋਹਣਾ ਪ੍ਰਬੰਧ ਕੀਤਾ। ਲੱਗਦਾ ਨਹੀਂ ਵੀ ਜਿੱਦਾਂ ਆਪ ਜੀ ਦਾ ਪ੍ਰਬੰਧ ਵੀ ਇੰਨੀ ਗਰਮੀ ਹੋਵੇ ਔਰ ਸੰਗਤ ਦੀ ਇਕਾਗਰਤਾ ਵੀ। ਆਓ ਥੋੜਾ ਜਿਹਾ ਆਪਾਂ ਜਾਪ ਕਰੀਏ, ਛੇਵੇਂ ਪੀਰ ਦੇ ਚਰਨ ਪਰਸਨੇ ਆ। ਕਰਿਓ ਰਸਨਾ ਪਵਿੱਤਰ, ਸਾਡੀ ਗਰੀਬਾਂ ਦੀ ਝੋਲੀ 'ਚ ਇਹੋ ਹੀ ਬਚਣਾ ਵਾ, ਬਾਕੀ ਤੇ ਮਹਾਰਾਜ ਕਹਿੰਦੇ ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਕੁੰਭ ਹੋਵੇ, ਜੋੜ ਮੇਲਾ ਹੋਵੇ ਨਾ, ਤੇ ਕਈ ਲੰਗਰ ਵਿੱਚ ਛੱਤੀ ਪਦਾਰਥ ਚੱਲ ਰਹੇ ਹੋਣ ਤੇ ਗਰੀਬ ਗੁਰਬੇ ਨੂੰ ਮਿਲ ਜਾਂਦੇ ਆ। ਜਿਨ੍ਹਾਂ ਦੀ ਪਹੁੰਚ ਨਹੀਂ ਹੁੰਦੀ ਉਹ ਪਦਾਰਥ ਘਰੇ ਤਿਆਰ ਕਰ ਸਕਣ ਤੇ ਉਹ ਬੜੇ ਖੁਸ਼ ਹੁੰਦੇ ਆ। ਇਸੇ ਤਰ੍ਹਾਂ ਹੀ ਮਹਾਰਾਜ ਕਹਿੰਦੇ ਇੱਕ ਉਹ ਭੋਜਨ ਹੈ ਤੇ ਇੱਕ ਸ਼ਬਦ ਦਾ ਭੋਜਨ ਹੈ। ਇਹ ਵੀ ਜਦੋਂ ਰਲ ਮਿਲ ਕੇ ਬੈਠੇ ਹੋਈਏ ਤੇ ਕਈ ਵਾਰੀ ਮੇਰੇ ਵਰਗੇ ਆਤਮਾ ਕਰਕੇ ਗਰੀਬ ਨੇ, ਸ਼ਬਦ ਦਾ ਰਸ ਨਹੀਂ ਆਉਂਦਾ, ਜਾਚ ਨਹੀਂ ਆਉਂਦੀ, ਪੜ੍ਹਨਾ ਨਹੀਂ ਆਉਂਦਾ, ਗਾਉਣਾ ਨਹੀਂ ਆਉਂਦਾ, ਰਾਗ ਦੀ ਸਮਝ ਨਹੀਂ। ਤੇ ਜਦੋਂ ਇਦਾਂ ਗੁਰੂ ਦਿਆਲ ਹੁੰਦੇ ਨੇ, ਉਨੀ ਵੀ ਫਿਰ ਝੋਲੀਆਂ ਭਰ ਲੈਣੀਆਂ ਏ ਜਿਨ੍ਹਾਂ ਦੇ ਕੋਲ ਅਵਸਥਾ ਨਹੀਂ ਹੁੰਦੀ। ਸੋ ਆਓ ਸਾਰੀ ਸੰਗਤ ਜੁੜੀਏ ਜੀ। ਵਾਹਿਗੁਰੂ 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 ਵਾਹਿਗੁਰੂ। ਥੋੜਾ ਜਿਹਾ ਉੱਚੀ, ਬੜਾ ਪਿਆਰ ਜੀ, ਬਸ ਹੁੰਗਾਰਾ ਨਾ ਗੱਜ ਕੇ। ਵਾਹਿਗੁਰੂ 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 ਵਾਹਿਗੁਰੂ। ਆਹਾ। ਵਾਹਿਗੁਰੂ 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 ਵਾਹਿਗੁਰੂ। ਭਰੋ ਝੋਲੀਆਂ। ਕਲ ਜੁਗ ਮਹਿ ਕੀਰਤਨ ਪਰਦਾਨਾ, ਕਲ ਜੁਗ ਮਹਿ ਕੀਰਤਨ ਪਰਦਾਨਾ, ਕਲ ਜੁਗ। ਵਾਹ ਜੀ। ਗੁਰਮੁਖ ਜਪੀਐ ਲਾਏ ਧਿਆਨਾ, ਗੁਰਮੁਖ ਜਪੀਐ ਲਾਏ ਧਿਆਨਾ। ਸਾਊਂਡ ਵਾਲੇ ਵੀਰ ਦਾ ਵੀ ਧੰਨਵਾਦ ਹੈ। ਕਲ ਯੁਗ ਮਹਿ ਕੀਰਤਨ ਪਰਦਾਨਾ, ਕਲ ਯੁਗ ਮਹਿ ਕੀਰਤਨ ਪਰਦਾਨਾ। ਵਾਹ ਵਾਹ। ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਜਨ ਹਰ ਸਿਉ ਦੇਵੈ ਜੋਰ। ਵਾਹਿਗੁਰੂ। ਚਰਨ ਗਹੋ ਬਕੋ ਸੁਭ ਰਸਨਾ, ਚਰਨ ਗਹੋ ਬਕੋ ਸੁਭ ਰਸਨਾ। ਦੀਜੈ ਪ੍ਰਾਣ ਅਕੋਰ, ਦੀਜੈ ਪ੍ਰਾਣ ਅਕੋਰ, ਦੀਜੈ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਜਿਨ੍ਹਾਂ ਨ ਵਿਸਰੈ ਨਾਮ, ਜਿਨ੍ਹਾਂ ਨ ਵਿਸਰੈ ਨਾਮ, ਜਿਨ੍ਹਾਂ ਸੱਚੀ ਸੇ ਕਨੇਹਿਆ, ਸੇ ਕਨੇਹਿਆ, ਸੇ।